ਛੇ ਮਈ ਅਠਾਰਾਂ ਸੌ ਪੰਤਾਲੀ ਈਸਵੀ ਨੂੰ ਹੀਰਾ ਸਿੰਘ ਡੋਗਰੇ ਨੇ ਆਪਣੀ ਫੌਜ ਦੇ ਨਾਲ ਨੌਰੰਗਾਬਾਦ ਦੇ ਵਿੱਚ ਬਾਬਾ ਵੀਰ ਸਿੰਘ, ਸਰਦਾਰ ਅਤਰ ਸਿੰਘ, ਮਹਾਰਾਜਾ ਕਸ਼ਮੀਰਾ ਸਿੰਘ, ਇਹਨਾਂ ਗੁਰੂ ਕੇ ਪਿਆਰਿਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀਗਾ। ਕੀ ਕਾਰਨ ਬਣਿਆ, ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਦੀ ਚੜ੍ਹਾਈ ਤੋਂ ਬਾਅਦ ਡੋਗਰਿਆਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਨੂੰ ਖਤਮ ਕਰਨ ਦਾ ਤੁਸੀਂ ਕਹਿ ਲਓ ਕਿ ਬੀੜਾ ਚੁੱਕ ਲਿਆ। ਹੌਲੀ ਹੌਲੀ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰਾਂ ਨੂੰ ਮਾਰ ਕੇ ਡੋਗਰੇ ਹੌਲੀ ਹੌਲੀ ਗੋਰਿਆਂ ਦੇ ਨਾਲ ਮਿਲ ਕੇ ਮਹਾਰਾਜਾ ਰਣਜੀਤ ਸਿੰਘ ਦੇ ਸੋਹਣੇ ਪੰਜਾਬ ਨੂੰ ਹੌਲੀ ਹੌਲੀ ਗੋਰਿਆਂ ਦੇ ਅਧੀਨ ਕਰ ਰਹੇ ਸੀਗੇ। ਸਮਾਂ ਆਇਆ ਜਦੋਂ ਮਹਾਰਾਜਾ ਦਲੀਪ ਸਿੰਘ ਉਹਨਾਂ ਨੂੰ ਗੱਦੀ ਤੇ ਬਿਠਾਇਆ ਗਿਆ ਤੇ ਉਹਨਾਂ ਦੀ ਮਦਦ ਵਾਸਤੇ ਮਹਾਰਾਣੀ ਜਿੰਦ ਕੌਰ ਨੂੰ ਲਾਇਆ ਗਿਆ। ਦੂਜੇ ਪਾਸੇ ਜੰਮੂ ਦਾ ਰਾਜਾ ਬਣਿਆ ਆਪ ਗੁਲਾਬ ਸਿੰਘ ਡੋਗਰਾ। ਜਦੋਂ ਇਹ ਗੁਲਾਬ ਸਿੰਘ ਡੋਗਰਾ ਜੰਮੂ ਦਾ ਰਾਜਾ ਬਣਦਾ ਤੇ ਇਹਦੇ ਮਨ ਵਿੱਚ ਇਹ ਹੈ ਕਿ ਹੌਲੀ ਹੌਲੀ ਮਹਾਰਾਜਾ ਰਣਜੀਤ ਸਿੰਘ ਦੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਰਹਿ ਗਏ, ਉਹ ਮੈਂ ਖਤਮ ਕਰ ਦੇਣੇ ਆ। ਉਸ ਵੇਲੇ ਸਿਆਲਕੋਟ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਪਿਸ਼ੋਰਾ ਸਿੰਘ ਅਤੇ ਕਸ਼ਮੀਰਾ ਸਿੰਘ ਵੀ ਸੀਗੇ। ਇਹ ਸਿਆਲਕੋਟ ਦੇ ਵਿੱਚ ਰਹਿੰਦੇ ਸੀਗੇ, ਉੱਥੇ ਦੇ ਹਾਕਮ ਸੀਗੇ। ਹੁਣ ਦੋਨਾਂ ਨੂੰ ਵੀ ਇਹ ਖਤਮ ਕਰਨਾ ਚਾਹੁੰਦਾ ਸੀਗਾ ਗੁਲਾਬ ਸਿੰਘ ਡੋਗਰਾ। ਕਸ਼ਮੀਰਾ ਸਿੰਘ ਤੇ ਪਿਸ਼ੋਰਾ ਸਿੰਘ ਦਾ ਇੱਕ ਦੀਵਾਨ ਸੀਗਾ ਮਹਿਤਾਬ ਸਿੰਘ, ਜਿਹੜਾ ਕਿ ਗੁਲਾਬ ਸਿੰਘ ਡੋਗਰੇ ਦੇ ਨਾਲ ਮਿਲਿਆ ਹੋਇਆ ਸੀਗਾ। ਉਹ ਕੱਲੀ ਕੱਲੀ ਖਬਰ ਜਿਹੜੀ ਸੀਗੀ ਉਹ ਦੋਨਾਂ ਦੀ ਉਹ ਗੁਲਾਬ ਸਿੰਘ ਡੋਗਰੇ ਨੂੰ ਦਿਆ ਕਰਦਾ ਸੀਗਾ। ਜਦੋਂ ਇਸ ਗੱਲ ਦਾ ਪਤਾ ਪਿਸ਼ੋਰਾ ਸਿੰਘ ਤੇ ਕਸ਼ਮੀਰਾ ਸਿੰਘ ਨੂੰ ਪਤਾ ਲੱਗਿਆ ਨਾ ਜੀ, ਤੇ ਪਿਸ਼ੋਰਾ ਸਿੰਘ ਤੇ ਕਸ਼ਮੀਰਾ ਸਿੰਘ ਨੇ ਇਸ ਦੀਵਾਨ ਨੂੰ ਮਹਿਤਾਬ ਸਿੰਘ ਨੂੰ ਮਰਵਾ ਦਿੱਤਾ। ਹੁਣ ਇਹ ਬੰਦਾ ਸੀਗਾ ਜੀ ਗੁਲਾਬ ਸਿੰਘ ਡੋਗਰੇ ਦਾ, ਉਹਨੂੰ ਬੜਾ ਗੁੱਸਾ ਆਇਆ ਕਿ ਹੁਣ ਮੈਨੂੰ ਖਬਰਾਂ ਕੌਣ ਦੇਵੇਗਾ। ਇਸ ਗੁੱਸੇ ਦੇ ਨਾਲ ਉਹ ਜੀ ਰਿਹਾ ਆ ਤੇ ਉਹਦੇ ਮਨ ਵਿੱਚ ਇਹ ਹੈ ਕਿ ਕਦੇ ਸਮਾਂ ਆਇਆ ਮੈਂ ਕੋਈ ਨਾ ਕੋਈ ਡਰਾਮਾ ਰਚ ਕੇ ਇਹਨਾਂ ਨੂੰ ਖਤਮ ਕਰਨਾ ਜ਼ਰੂਰ ਹੈ।
ਹੁਣ ਇਸ ਗੱਲ ਦਾ ਕਸ਼ਮੀਰਾ ਸਿੰਘ ਉਹਨਾਂ ਨੇ, ਪਸ਼ੋਰਾ ਸਿੰਘ ਉਹਨਾਂ ਨੂੰ ਵੀ ਪਤਾ ਆ ਕਿ ਗੁਲਾਬ ਸਿੰਘ ਡੋਗਰਾ ਕੋਈ ਨਾ ਕੋਈ ਡਰਾਮਾ ਕਰੇਗਾ ਤੇ ਸਾਡਾ ਨੁਕਸਾਨ ਕਰੇਗਾ। ਉਹਨਾਂ ਹੀ ਦਿਨਾਂ ਦੇ ਵਿੱਚ ਮਹਾਰਾਜਾ ਕਸ਼ਮੀਰਾ ਸਿੰਘ ਜਰਨਲ ਜਰਨੈਲ ਗੁਲਾਬ ਸਿੰਘ ਦੀ ਮਦਦ ਦੇ ਨਾਲ ਸਿਆਲਕੋਟ ਵਿੱਚੋਂ ਨਿਕਲਦਾ ਆ। ਗੁਲਾਬ ਸਿੰਘ ਡੋਗਰਾ ਨਹੀਂ, ਗੁਲਾਬ ਸਿੰਘ ਜਰਨੈਲ ਸੀਗਾ ਇੱਕ। ਜਰਨੈਲ ਗੁਲਾਬ ਗੁਲਾਬ ਸਿੰਘ ਦੀ ਮਦਦ ਦੇ ਨਾਲ ਸਿਆਲਕੋਟ ਵਿੱਚੋਂ ਨਿਕਲ ਕੇ ਨੌਰੰਗਾਬਾਦ ਬਾਬਾ ਵੀਰ ਸਿੰਘ ਦੇ ਡੇਰੇ ਤੇ ਆ ਜਾਂਦਾ ਹੈ। ਉਧਰੋਂ ਸਰਦਾਰ ਅਤਰ ਸਿੰਘ ਜੀ ਸੰਧਾਵਾਲੀਆ ਵੀ, ਉਹ ਵੀ ਨੌਰੰਗਾਬਾਦ ਬਾਬਾ ਵੀਰ ਸਿੰਘ ਦੇ ਡੇਰੇ ਤੇ ਆ ਜਾਂਦਾ ਹੈ। ਨਵਾਬ ਕਪੂਰ ਸਿੰਘ ਦਾ ਪੁੱਤਰ ਸਰਦਾਰ ਜਵਾਹਰਾ ਸਿੰਘ ਵੀ, ਉਹ ਵੀ ਉਸ ਵੇਲੇ ਉੱਥੇ ਸੀਗਾ। ਹੁਣ ਇਹ ਸਾਰੀਆਂ ਖਬਰਾਂ ਜਦੋਂ ਹੀਰਾ ਸਿੰਘ ਡੋਗਰੇ ਨੂੰ ਪਤਾ ਲੱਗੀਆਂ ਨਾ ਕਿ ਕਸ਼ਮੀਰਾ ਸਿੰਘ, ਅਤਰ ਸਿੰਘ ਸੰਧਾਵਾਲੀਆ, ਜਰਨੈਲ ਗੁਲਾਬ ਸਿੰਘ ਤੇ ਹੋਰ ਜਿਹੜੇ ਕੀ ਆ ਭਾਈ ਜਵਾਹਰ ਸਿੰਘ, ਇਹ ਸਾਰੇ ਨੌਰੰਗਾਬਾਦ ਬਾਬਾ ਵੀਰ ਸਿੰਘ ਦੇ ਡੇਰੇ ਤੇ ਆ, ਤੇ ਇਹਨੇ ਸਾਰੀ ਆਪਣੀ ਫੌਜ ਨੂੰ ਇਕੱਠਾ ਕੀਤਾ ਹੀਰਾ ਸਿੰਘ ਨੇ ਤੇ ਸਾਰੀ ਫੌਜ ਦਾ ਮੂੰਹ ਬਾਬਾ ਵੀਰ ਸਿੰਘ ਦੇ ਡੇਰੇ ਵੱਲ ਕਰ ਦਿੱਤਾ। ਪਹਿਲਾਂ ਤਾਂ ਇਹਨੇ ਇੱਕ ਚਿੱਠੀ ਲਿਖੀ ਬਾਬਾ ਵੀਰ ਸਿੰਘ ਉਹਨਾਂ ਨੂੰ ਕਿ ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਤੁਸੀਂ ਅਤਰ ਸਿੰਘ ਨੂੰ ਮੇਰੇ ਹਵਾਲੇ ਕਰ ਦਿਓ, ਅਤਰ ਸਿੰਘ ਸੰਧਾਵਾਲੀਆ ਨੂੰ ਤੇ ਕਸ਼ਮੀਰਾ ਸਿੰਘ ਨੂੰ, ਬਸ ਮੈਨੂੰ ਇਹ ਦੋ ਬੰਦੇ ਚਾਹੀਦੇ ਆ ਤੇ ਬਾਕੀ ਮੇਰੀ ਕਿਸੇ ਨਾਲ ਹੋਰ ਲੜਾਈ ਨਹੀਂ ਹੈ। ਪਰ ਬਾਬਾ ਵੀਰ ਸਿੰਘ ਨੇ ਚਿੱਠੀ ਦਾ ਜਵਾਬ ਇਹ ਕਹਿ ਕੇ ਦਿੱਤਾ ਸੀਗਾ ਕਿ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਵੇ ਉਹਨੂੰ ਗੁਰੂ ਦੀ ਸ਼ਰਨ ਵਿੱਚ ਹੀ ਰੱਖਿਆ ਜਾਂਦਾ ਆ, ਉਹਨੂੰ ਦੁਸ਼ਮਣਾਂ ਦੇ ਹਵਾਲੇ ਨਹੀਂ ਕੀਤਾ ਜਾਂਦਾ। ਜਦੋਂ ਇਹ ਗੱਲ ਹੋਈ ਤੇ ਹੀਰਾ ਸਿੰਘ ਦੀ ਫੌਜ ਨੇ, ਹੀਰਾ ਸਿੰਘ ਨੇ ਹੁਕਮ ਕੀਤਾ ਕਿ ਕਿਸੇ ਨੂੰ ਵੀ ਤੁਸੀਂ ਗ੍ਰਿਫਤਾਰ ਨਹੀਂ ਕਰਨਾ, ਜਿਹੜਾ ਬੰਦਾ ਮਿਲਦਾ ਉਹਨੂੰ ਕਤਲ ਕਰੀ ਚੱਲੋ, ਗੋਲੀਆਂ ਮਾਰੋ, ਤੋਪਾਂ ਮਾਰੋ, ਮੈਨੂੰ ਨਹੀਂ ਪਤਾ। ਹੀਰਾ ਸਿੰਘ ਦੀ ਜਦੋਂ ਫੌਜ ਨੌਰੰਗਾਬਾਦ ਬਾਬਾ ਵੀਰ ਸਿੰਘ ਦੇ ਡੇਰੇ ਵਿੱਚ ਵੜਦੀ ਹੈ ਤੇ ਇਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਗੋਲਾ ਬਾਬਾ ਵੀਰ ਸਿੰਘ ਦੇ ਲੱਤ ਦੇ ਉੱਤੇ ਵੱਜਦਾ ਆ। ਜਦੋਂ ਗੋਲਾ ਵੱਜਿਆ, ਜ਼ਖਮੀ ਸੀਗੇ ਤੇ ਜ਼ਖਮੀ ਹਾਲਤ ਦੇ ਵਿੱਚ ਜਰਨੈਲ ਗੁਲਾਬ ਸਿੰਘ ਜਦੋਂ ਦੇਖਣ ਆਇਆ ਤੇ ਉਹਨਾਂ ਨੇ ਕਿਹਾ ਤੁਸੀਂ ਕੰਮ ਕਰੋ, ਅਤਰ ਸਿੰਘ ਸੰਧਾਵਾਲੀਆ ਨੂੰ ਤੁਸੀਂ ਹੀਰਾ ਸਿੰਘ ਦੇ ਕੋਲ ਤੁਸੀਂ ਗ੍ਰਿਫਤਾਰ ਕਰਵਾ ਦਿਓ, ਆ ਜਿਹੜਾ ਇੰਨਾ ਵੱਡਾ ਖੂਨੀ ਮੰਜ਼ਰ ਹੋਏਗਾ ਫਿਰ ਨਹੀਂ ਹੋਏਗਾ। ਪਰ ਬਾਬਾ ਜੀ ਮੰਨੇ ਨਹੀਂ, ਕਹਿੰਦੇ ਨਹੀਂ ਇਹ ਕੰਮ ਨਹੀਂ ਆਪਾਂ ਕਰਨਾ। ਲਗਾਤਾਰ ਗੋਲੀਆਂ ਚੱਲਦੀਆਂ ਰਹੀਆਂ, ਲਗਾਤਾਰ ਇਹ ਗੋਲੇ ਚਲਾਉਂਦੇ ਰਹੇ ਫੌਜ।
ਇਹ ਸਾਰੇ ਗੋਲਿਆਂ ਦਾ ਨਤੀਜਾ ਫਿਰ ਇਹ ਨਿਕਲਿਆ ਕਿ ਬਾਬਾ ਵੀਰ ਸਿੰਘ ਜੀ, ਅਤਰ ਸਿੰਘ ਸੰਧਾਵਾਲੀਆ, ਮਹਾਰਾਜਾ ਕਸ਼ਮੀਰਾ ਸਿੰਘ, ਜਰਨੈਲ ਗੁਲਾਬ ਸਿੰਘ, ਇਹ ਸਾਰੇ ਨੌਰੰਗਾਬਾਦ ਦੀ ਧਰਤੀ ਦੇ ਉੱਤੇ ਬਾਬਾ ਵੀਰ ਸਿੰਘ ਦੇ ਡੇਰੇ ਦੇ ਉੱਤੇ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਇਹ ਜਿਹੜੀ ਸਾਰੀ ਜਿਹੜੀ ਇਹ ਘਟਨਾ ਆ, ਉਹ ਅੱਜ ਦੇ ਦਿਨ ਦੀ ਆ, ਛੇ ਮਈ ਦੀ। ਸੋ ਛੇ ਮਈ ਨੂੰ ਅਠਾਰਾਂ ਸੌ ਪੰਤਾਲੀ ਈਸਵੀ ਨੂੰ ਇਹ ਸਾਰੀ ਜਿਹੜੀ ਘਟਨਾ ਵਾਪਰਦੀ ਆ ਨੌਰੰਗਾਬਾਦ ਬਾਬਾ ਵੀਰ ਸਿੰਘ ਉਹਨਾਂ ਦੇ ਡੇਰੇ ਦੇ ਉੱਤੇ, ਜਿੱਥੇ ਇਹਨਾਂ ਜਰਨੈਲਾਂ ਨੂੰ ਹੀਰਾ ਸਿੰਘ ਦੇ ਫੌਜ ਨੇ ਗੋਲੀਆਂ ਚਲਾ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।